ਇਸ ਪਿੰਡ ਦੇ ਵਿੱਚੋਂ ਸਰਪੰਚ ਬਣਿਆ ਸੀ, ਅਕਾਲੀ ਦਲ ਦੀ ਸਰਕਾਰ ਸੀ। ਇਸ ਲੀਡਰ ਨੇ, ਮੈਂ ਸਰਪੰਚ ਬਣ ਗਿਆ ਤੇ ਅਕਾਲੀ ਦਲ ਦੇ ਵਿੱਚ ਇਹਨੇ ਬੂਥ ਕੈਪਚਰਿੰਗ ਕੀਤੀ ਸੀ ਤੇ ਇਹਦਾ ਬੂਥ ਕੈਪਚਰਿੰਗ ਦਾ ਤੇ 307 ਦਾ ਇਹਦੇ ਉੱਤੇ ਹੀ ਪਰਚਾ ਦਰਜ ਕਰਾਇਆ ਸੀ ਤੇ ਪਿੰਡ ਦੇ ਲੋਕਾਂ ਨੇ ਇਹਦਾ ਸਤਿਕਾਰ ਮਾਣ ਵੀ ਬਹੁਤ ਕੀਤਾ ਸੀ, ਬਹੁਤ ਵੱਡੇ ਮਾਤਰਾ ਤੇ ਇਹਦਾ ਮਾਣ ਸਤਿਕਾਰ ਕੀਤਾ ਸੀ। ਤੇ ਉਸ ਤੋਂ ਬਾਅਦ ਇਹਨੇ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਇਹਦੇ ਪਰਚਾ ਦਰਜ ਹੋਇਆ ਹੋਰਨਾਂ ਪਿੰਡਾਂ ਦੇ ਵਿੱਚ ਲੋਕਾਂ ਤੇ ਪੈਸੇ ਦੇਣ ਦਾ, ਉਹੋ ਹੀ ਗੰਦ ਇਹਨੇ ਇੱਥੇ ਖਡੂਰ ਸਾਹਿਬ ਦੇ ਮਾਣੋਚਾਹਲ ਜ਼ੋਨ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਤੇ ਬਲਾਕ ਸੰਮਤੀ ਇਲੈਕਸ਼ਨ ਕੀਤਾ। ਬਹੁਤ ਪਿੰਡਾਂ ਦੇ ਵਿੱਚ ਜਾ ਕੇ ਇਹਨੇ ਲੋਕਾਂ ਨੂੰ ਧਮਕੀਆਂ ਦਿੱਤੀਆਂ, ਲੋਕਾਂ ਨੂੰ ਇਹਨੇ ਕਿਹਾ ਪੈਸੇ ਦੇਣ ਦੀ ਕੋਸ਼ਿਸ਼ ਕੀਤੀ। ਉਹ ਸਾਰੇ ਰਾਤ ਦੀਆਂ ਕੰਪਲੇਂਟਾਂ ਆ ਚੁੱਕੀਆਂ ਵਾ। ਅਸੀਂ ਅੱਜ ਇਲੈਕਸ਼ਨ 'ਚ ਬਿਜੀ ਆ, ਕੱਲ੍ਹ ਨੂੰ ਇਹਦੇ ਖਿਲਾਫ ਜਾਵਾਂਗੇ ਤੇ ਪੂਰਾ ਸਬੂਤਾਂ ਸਮੇਤ ਇਹਨੂੰ ਦੱਸਾਂਗੇ ਵੀ ਇਹਨੇ ਕੀ ਕੀ ਕੀਤਾ, ਕਿਉਂਕਿ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਬਣ ਚੁੱਕੀ ਆ, ਖਾਸ ਤੌਰ ਤੇ ਇਹੋ ਜਿਹੇ ਲੀਡਰ ਜਿਹੜੇ ਅੱਜ ਕਹਿੰਦੇ ਆ ਨਾ ਧੱਕਾ ਕੀਤਾ, ਨਹੀਂ ਤੇ ਮੈਂ ਤੁਹਾਨੂੰ FIR ਦੀ ਨਕਲ ਦੇ ਦੂੰਗਾ। ਇਹ ਬੰਦੇ ਨੇ ਬੂਥ ਕੈਪਚਰਿੰਗ ਦਾ ਪਰਚਾ ਦਰਜ ਕਰਾਇਆ ਸੀ ਇਸ ਦੇ ਉੱਤੇ, ਜਿਹੜਾ ਲੋਕਾਂ ਤੇ ਇਲਜ਼ਾਮ।